ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ ਟੀਵੀ ਪੰਜਾਬ ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਇੱਕ ਵਾਰ ਫਿਰ ਆਪਣੇ ਹਮਲਾਵਰ ਅੰਤਰਰਾਸ਼ਟਰੀ ਰੁਖ ਦਾ ਸੰਕੇਤ ਦਿੱਤਾ ਹੈ। ਹਾਲ ਹੀ 'ਚ ਇੱਕ ਕਾਨਫਰੰਸ ਕਾਲ ਰਾਹੀਂ ਉਹਨਾਂ ਨੇ ਯੂਰਪੀਅਨ ਯੂਨੀਅਨ ਦੇ ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਚੀਨ ਅਤੇ ਭਾਰਤ ਉੱਤੇ ਸੌ ਫੀਸਦ ਤੱਕ ਟੈਰਿਫ ਲਗਾਉਣ ਤਾਂ ਜੋ ਰੂਸ ਤੇ ਦਬਾਅ ਵਧਾਇਆ ਜਾ ਸਕੇ ਅਤੇ ਯੂਕਰੇਨ ਯੁੱਧ 'ਚ ਉਸ ਦੀ ਆਰਥਿਕ ਸਮਰੱਥਾ ਨੂੰ ਘਟਾਇਆ ਜਾ ਸਕੇ। ਸੂਤਰਾਂ ਮੁਤਾਬਕ ਇਹ ਗੱਲਬਾਤ ਯੂਰਪੀਅਨ ਯੂਨੀਅਨ ਦੇ ਪਾਬੰਦੀਆਂ ਦੇ ਰਾਜਦੂਤ ਡੇਵਿਡ ਓ ਸੁਲੀਵਾਨ ਅਤੇ ਹੋਰ ਯੂਰਪੀਅਨ ਯੂਨੀਅਨ ਦੇ ਅਧਿਕਾਰੀਆਂ ਨਾਲ ਹੋਈ ਹੈ। ਇਹ ਪ੍ਰਤੀਨਿਧੀ ਇਸ ਸਮੇਂ Washington 'ਚ ਨੇ, ਜਿੱਥੇ ਦੋਵੇਂ ਧਿਰਾਂ ਰੂਸ ਉੱਤੇ ਪਾਬੰਦੀਆਂ ਦੇ ਬਿਹਤਰ ਤਾਲਮੇਲ ਤੇ ਚਰਚਾ ਕਰ ਰਹੀਆਂ ਨੇ। ਇੱਕ ਯੂਰਪੀਅਨ ਯੂਨੀਅਨ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਕਿਹਾ ਕਿ ਅਮਰੀਕਾ ਨੇ ਸਪਸ਼ਟ ਸੰਕੇਤ ਦਿੱਤੇ ਨੇ ਕਿ ਜੇਕਰ ਯੂਰਪੀਅਨ ਯੂਨੀਅਨ ਇਕੱਠਾ ਹੁੰਦਾ ਏ ਤਾਂ Washington ਵੀ ਇਹਨਾਂ ਦੇਸ਼ਾਂ ਤੇ ਇਸੇ ਤਰ੍ਹਾਂ ਦੇ ਸਖਤ ਟੈਰਿਫ ਲਗਾਉਣ ਲਈ ਤਿਆਰ ਹੈ। ਯੂਰਪੀਅਨ ਯੂਨੀਅਨ ਅਧਿਕਾਰੀਆਂ ਦੇ ਅਨੁਸਾਰ ਉਹ ਸਿੱਧੇ ਤੌਰ ਤੇ ਕਹਿ ਰਹੇ ਨੇ, ਜੇਕਰ ਤੁਸੀਂ ਇਕੱਠੇ ਹੁੰਦੇ ਹੋ ਤਾਂ ਅਸੀਂ ਵੀ ਇਹ ਕਦਮ ਚੁੱਕਾਂਗੇ। ਇਹ ਰਣਨੀਤੀ ਯੂਰਪੀ ਸੰਘ ਦੀ ਹੁਣ ਤੱਕ ਦੀ ਨੀਤੀ 'ਚ ਇੱਕ ਵੱਡਾ ਬਦਲਾਅ ਲਿਆ ਸਕਦੀ ਹੈ, ਕਿਉਂਕਿ ਹੁਣ ਤੱਕ ਰੂਸ ਨੂੰ ਯੂਰਪੀ ਸੰਘ ਅਲੱਗ-ਥਲੱਗ ਕਰਨ ਲਈ ਪਾਬੰਦੀਆਂ ਤੇ ਜ਼ੋਰ ਦਿੰਦਾ ਰਿਹਾ ਹੈ। ਟੈਰਿਫ ਘੱਟ ਹੀ ਵਰਤੇ ਗਏ ਨੇ। ਚੀਨ ਅਤੇ ਭਾਰਤ ਦੋਵੇਂ ਰੂਸ ਤੋਂ ਵੱਡੀ ਮਾਤਰਾ 'ਚ ਕੱਚਾ ਤੇਲ ਖਰੀਦਦੇ ਨੇ। ਇਹੀ ਕਾਰਨ ਹੈ ਕਿ Trump ਇਹਨਾਂ ਦੋਵਾਂ ਦੇਸ਼ਾਂ ਨੂੰ ਰੂਸ ਦੀ ਆਰਥਿਕ ਤਾਕਤ ਦੇ ਮਹੱਤਵਪੂਰਨ ਥੰਮ੍ਹ ਮੰਨਦੇ ਨੇ। Trump ਦਾ ਮੰਨਣਾ ਹੈ ਕਿ ਜਿੰਨਾ ਚਿਰ ਚੀਨ ਅਤੇ ਭਾਰਤ ਰੂਸ ਤੋਂ ਊਰਜਾ ਖਰੀਦਦੇ ਰਹਿਣਗੇ, ਯੂਕਰੇਨ ਤੇ ਰੂਸ ਦੀ ਕਾਰਵਾਈ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਮੁਸ਼ਕਲ ਹੋਵੇਗਾ। ਇੱਕ ਪਾਸੇ Trump ਨੇ ਭਾਰਤ ਉੱਤੇ ਸਖਤ ਟੈਰਿਫ ਲਗਾਉਣ ਦੀ ਵਕਾਲਤ ਕੀਤੀ, ਉੱਥੇ ਮੰਗਲਵਾਰ ਸ਼ਾਮ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਇਹ ਵੀ ਕਿਹਾ ਕਿ ਅਮਰੀਕਾ ਤੇ ਭਾਰਤ ਵਿਚਕਾਰ ਵਪਾਰਕ ਰੁਕਾਵਟਾਂ ਨੂੰ ਘਟਾਉਣ ਲਈ ਕੰਮ ਚੱਲ ਰਿਹਾ ਹੈ। ਉਹਨਾਂ ਇਹ ਕਿਹਾ ਕਿ ਉਹ ਜਲਦੀ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕਰਨ ਦੀ ਉਮੀਦ ਕਰ ਰਹੇ ਨੇ। ਇਹ ਧਿਆਨ ਦੇਣ ਯੋਗ ਹੈ ਕਿ Trump ਪ੍ਰਸ਼ਾਸਨ ਨੇ ਗਰਮੀਆਂ ਦੌਰਾਨ ਭਾਰਤ ਤੇ ਟੈਰਿਫ ਪਹਿਲਾਂ ਹੀ ਪੱਚੀ ਫੀਸਦ ਵਧਾ ਦਿੱਤੇ ਸਨ। ਇਹ ਕਦਮ ਭਾਰਤ ਰੂਸ ਆਰਥਿਕ ਸਬੰਧਾਂ ਬਾਰੇ ਵੀ ਚੁੱਕਿਆ ਗਿਆ ਸੀ। ਹਾਲਾਂਕਿ Trump ਨੇ ਅਜੇ ਤੱਕ ਉਹਨਾਂ ਸਾਰੇ ਵਿਕਲਪਾਂ ਨੂੰ ਲਾਗੂ ਨਹੀਂ ਕੀਤਾ ਜੋ ਉਸਨੇ ਪਹਿਲਾਂ ਦੱਸੇ ਸਨ। Trump ਨੇ ਪਹਿਲਾਂ ਇਹ ਵੀ ਕਿਹਾ ਸੀ ਕਿ ਯੂਰਪ ਨੇ ਅਜੇ ਤੱਕ ਰੂਸ ਤੋਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਵੱਖ ਨਹੀਂ ਕੀਤਾ। ਪਿਛਲੇ ਸਾਲ ਯੂਰਪੀ ਸੰਘ ਦੇ ਕੁੱਲ ਗੈਸ ਆਯਾਤ ਦਾ ਲਗਭਗ ਉੱਨੀ ਫੀਸਦ ਰੂਸ ਤੋਂ ਆਇਆ ਸੀ। ਹਾਲਾਂਕਿ ਯੂਰਪੀ ਸੰਘ ਨੇ ਐਲਾਨ ਕੀਤਾ ਕਿ ਉਹ ਆਉਣ ਵਾਲੇ ਸਮੇਂ 'ਚ ਰੂਸੀ ਊਰਜਾ ਤੇ ਆਪਣੀ ਨਿਰਭਰਤਾ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰ ਦੇਣਗੇ। ਗੈਰਕਾਨੂੰਨੀ ਪ੍ਰਵਾਸੀਆਂ ਨਾਲ ਭਰੇ ਸ਼ਿਕਾਗੋ ਸ਼ਹਿਰ ਦੀ ਘੇਰਾਬੰਦੀ ਕਰਦਿਆਂ ਸੈਂਕੜੇ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਕਾਰਵਾਈ ਆਉਣ ਵਾਲੇ ਕਈ ਦਿਨਾਂ ਤੱਕ ਜਾਰੀ ਰਹਿ ਸਕਦੀ ਹੈ। ਮੁੱਢਲੀਆਂ ਰਿਪੋਰਟਾਂ ਮੁਤਾਬਕ ਤੇਈ ਭਾਰਤੀ ਨੌਜਵਾਨ ਆਈਸ ਦੇ ਅੜਿੱਕੇ ਆ ਗਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਭੇਜਿਆ ਗਿਆ। ਆਪਰੇਸ਼ਨ ਮਿਡਵੇ ਬਲਿਟਸ ਤਹਿਤ ਕੀਤੀ ਜਾ ਰਹੀ ਕਾਰਵਾਈ ਕੈਟੀ ਅਬਰਾਹਮ ਨੂੰ ਸਮਰਪਿਤ ਕੀਤੀ ਗਈ ਹੈ, ਜਿਸ ਦਾ ਕਤਲ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੇ ਕੀਤਾ ਸੀ। ਅਮਰੀਕਾ ਦੇ ਗ੍ਰਹਿ ਸੁਰੱਖਿਆ ਵਿਭਾਗ ਦੀ ਸਹਾਇਕ ਮੰਤਰੀ ਟ੍ਰੀਸ਼ੀਆ ਮੈਕਲਾਫਲਿਨ ਨੇ ਸ਼ਿਕਾਗੋ 'ਚ ਹੁੰਦੀਆਂ ਵਾਰਦਾਤਾਂ ਲਈ ਇਲੀਨੋਏ ਦੇ ਗਵਰਨਰ ਜੇ ਬੀ ਪ੍ਰਿਟਜ਼ਕਰ ਨੂੰ ਜ਼ਿੰਮੇਵਾਰ ਠਹਿਰਾਇਆ, ਜੋ ਅਸਰਦਾਰ ਇਮੀਗ੍ਰੇਸ਼ਨ ਨੀਤੀ ਲਾਗੂ ਕਰਨ 'ਚ ਅਸਫਲ ਰਹੇ। ਉਹਨਾਂ ਦੋਸ਼ ਲਾਇਆ ਕਿ ਪਿਛਲੇ ਕਈ ਵਰ੍ਹਿਆਂ ਤੋਂ ਗਵਰਨਰ ਪ੍ਰਿਟਜ਼ਕਰ ਅਤੇ ਉਹਨਾਂ ਦੇ ਸਾਥੀ ਸਿਆਸਤਦਾਨ ਖਤਰਨਾਕ ਗੈਂਗਸਟਰਾਂ, ਬਲਾਤਕਾਰੀਆਂ ਤੇ ਨਸ਼ਾ ਤਸਕਰਾਂ ਨੂੰ ਰਿਹਾ ਕਰਦੇ ਆਏ ਨੇ, ਜਿਸ ਦੇ ਸਿੱਟੇ ਵਜੋਂ ਅਮਰੀਕਾ ਵਾਸੀਆਂ ਦੀਆਂ ਜਾਨਾਂ ਖਤਰੇ 'ਚ ਪੈ ਗਈਆਂ। ਮੈਕਲਾਫਲਿਨ ਨੇ ਅੱਗੇ ਕਿਹਾ ਕਿ ਅਮਰੀਕਾ 'ਚ ਕੋਈ ਸ਼ਹਿਰ ਗੈਰਕਾਨੂੰਨੀ ਪ੍ਰਵਾਸੀਆਂ ਦੀ ਲੁਕਣਗਾਹ ਨਹੀਂ ਰਹੇਗਾ। ਰਾਸ਼ਟਰਪਤੀ ਡੋਨਲਡ Trump ਸਪਸ਼ਟ ਸੁਨੇਹਾ ਦੇ ਚੁੱਕੇ ਨੇ ਕਿ ਗੈਰਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਣ ਅਤੇ ਕਾਨੂੰਨ ਤੋੜਨ ਵਾਲਿਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਜਿਹੇ ਲੋਕਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਡਿਪੋਰਟ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਇਲੀਨੋਏ ਦੇ ਗਵਰਨਰ ਜੇ ਬੀ ਪ੍ਰਿਟਜ਼ਕਰ ਨੇ ਕਿਹਾ ਹੈ ਕਿ ਰਾਸ਼ਟਰਪਤੀ ਸ਼ਿਕਾਗੋ ਸ਼ਹਿਰ ਵਿਰੁੱਧ ਜੰਗ ਛੇੜਨ ਦਾ ਯਤਨ ਕਰ ਰਹੇ ਨੇ। ਇਹ ਕੋਈ ਮਖੌਲ ਨਹੀਂ ਹੋ ਰਿਹਾ। ਡੋਨਲਡ Trump ਅਸਲ 'ਚ ਮਜ਼ਬੂਤ ਇਨਸਾਨ ਦੀ ਨਹੀਂ, ਸਗੋਂ ਡਰੇ ਹੋਏ ਸਿਆਸਤਦਾਨ ਨੇ। ਕੋਈ ਤਾਨਾਸ਼ਾਹੀ ਇਲੀਨੋਏ ਦੇ ਲੋਕਾਂ ਨੂੰ ਡਰਾ ਧਮਕਾ ਨਹੀਂ ਸਕਦਾ। ਦੱਸ ਦਈਏ ਕਿ ਜਾਰਜੀਆ ਸੂਬੇ ਦੀ ਇੱਕ ਕਾਰ ਫੈਕਟਰੀ 'ਚ ਆਈਸ ਨੇ ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਵੱਡਾ ਇਮੀਗ੍ਰੇਸ਼ਨ ਛਾਪਾ ਮਾਰਨ ਦਾ ਦਾਅਵਾ ਕਰਦਿਆਂ ਚਾਰ ਸੌ ਪਚੱਤਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕੀਤਾ। ਇਸ ਵੇਲੇ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਦੀ ਹਿਰਾਸਤ 'ਚ ਇਕਾਹਠ ਹਜ਼ਾਰ ਦੋ ਸੌ ਛੱਬੀ ਪ੍ਰਵਾਸੀ ਦੱਸੇ ਜਾ ਰਹੇ ਨੇ ਤੇ ਸ਼ਿਕਾਗੋ ਦੇ ਛਾਪਿਆਂ ਮਗਰੋਂ ਅੰਕੜਾ ਹੋਰ ਉੱਤੇ ਜਾ ਸਕਦਾ ਹੈ। ਉਧਰ ਹੁੰਡਾਈ ਕਾਰ ਫੈਕਟਰੀ 'ਚ ਛਾਪੇ ਦੌਰਾਨ ਫੜੇ ਗਏ ਕਈ ਵਰਕਰਾਂ ਕੋਲ ਵੈਲਿਡ ਵੀਜ਼ਾ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਪਰ ਇਮੀਗ੍ਰੇਸ਼ਨ ਵਾਲਿਆਂ ਨੇ ਉਹਨਾਂ ਦੀ ਇੱਕ ਨਾ ਸੁਣੀ। ਜਾਰਜੀਆ 'ਚ ਇੱਕ ਹੁੰਡਾਈ ਐਲ ਜੀ ਬੈਟਰੀ ਪਲਾਂਟ ਦੇ ਮਾਰੇ ਗਏ ਛਾਪੇ ਦੌਰਾਨ U S Immigration and Customs Enforcement ਦੁਆਰਾ ਗ੍ਰਿਫਤਾਰ ਤਿੰਨ ਸੌ ਤੋਂ ਵੱਧ ਦੱਖਣੀ ਕੋਰੀਆਈ ਵਰਕਰਾਂ ਨੂੰ ਛੇਤੀ ਵਾਪਸ ਲਿਆਂਦਾ ਜਾ ਰਿਹਾ ਹੈ। ਇਹ ਜਾਣਕਾਰੀ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਜੇ ਮਿਉਂਗ ਦੇ ਦਫ਼ਤਰ ਦੇ ਅਧਿਕਾਰੀ ਨੇ ਦਿੱਤੀ ਹੈ। ਚਾਰ ਸਤੰਬਰ ਨੂੰ ਸਵਾਨਾਹ ਦੇ ਉੱਤਰ ਪੱਛਮ 'ਚ ਤੀਹ ਮੀਲ ਦੂਰ ਉਸਾਰੀ ਅਧੀਨ ਬੈਟਰੀ ਪ੍ਰੋਜੈਕਟ ਵਿਖੇ ਯੂ ਐਸ ਇਮੀਗ੍ਰੇਸ਼ਨ ਏਜੰਟਸ ਦੁਆਰਾ ਮਾਰੇ ਛਾਪੇ ਦੌਰਾਨ ਤਕਰੀਬਨ ਚਾਰ ਸੌ ਪਚੱਤਰ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਸੰਘੀ ਅਧਿਕਾਰੀਆਂ ਅਨੁਸਾਰ ਇਹਨਾਂ ਵਰਕਰਾਂ ਨੇ ਅਮਰੀਕਾ ਦੀ ਸਰਹੱਦ ਗੈਰ ਕਾਨੂੰਨੀ ਢੰਗ ਨਾਲ ਪਾਰ ਕਰਨ ਤੇ ਟੂਰਿਸਟ ਵੀਜ਼ੇ ਉੱਪਰ ਕੰਮ ਕਰਨ ਸਮੇਤ ਅਨੇਕਾਂ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕੀਤੀ ਹੈ। ਦੱਖਣੀ ਕੋਰੀਆ ਦੇ ਰਾਸ਼ਟਰਪਤੀ ਤੇ ਚੀਫ ਆਫ ਸਟਾਫ ਕਾਂਗ ਹੁਨ ਸਿਕ ਨੇ ਇਸ ਟੈਲੀਵਿਜ਼ਨ ਗੱਲਬਾਤ ਦੇ ਵਿੱਚ ਕਿਹਾ ਕਿ ਅਮਰੀਕਾ ਨਾਲ ਗੱਲਬਾਤ ਮੁਕੰਮਲ ਹੋ ਗਈ ਹੈ ਤੇ ਵਰਕਰ ਕੁਝ ਪ੍ਰਸ਼ਾਸਨਿਕ ਪ੍ਰਕਿਰਿਆ ਮੁਕੰਮਲ ਕਰਨ ਉਪਰੰਤ ਦੇਸ਼ ਵਾਪਸ ਆ ਸਕਣਗੇ। ਉਹਨਾਂ ਕਿਹਾ ਕਿ ਵਰਕਰਾਂ ਦੀ ਚਾਰਟਰਡ ਜਹਾਜ਼ ਤੇ ਵਾਪਸੀ ਹੋਵੇਗੀ। ਗ੍ਰਿਫਤਾਰੀਆਂ ਉਪਰੰਤ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਜੇ ਮਿਉਂਗ ਨੇ ਤੁਰੰਤ ਦਖਲ ਦਿੰਦਿਆਂ ਚੇਤਾਵਨੀ ਦਿੱਤੀ ਸੀ ਕਿ ਉਸ ਦੇ ਸ਼ਹਿਰੀਆਂ ਦੇ ਮਾਨਵੀ ਅਧਿਕਾਰਾਂ ਦੀ ਉਲੰਘਣਾ ਨਾ ਕੀਤੀ ਜਾਵੇ ਤੇ ਉਹ ਸਨਮਾਨ ਸਹਿਤ ਆਪਣੇ ਨਾਗਰਿਕਾਂ ਨੂੰ ਵਾਪਸ ਲੈ ਕੇ ਆਉਣਗੇ। ਇਸ ਸੰਬੰਧੀ ਵਾਈਟ ਹਾਊਸ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਤੇ ਇਹ ਵੀ ਨਹੀਂ ਦੱਸਿਆ ਕਿ ਗ੍ਰਿਫਤਾਰ ਬਾਕੀ ਦੋ ਸੌ ਦੇ ਕਰੀਬ ਪ੍ਰਵਾਸੀਆਂ 'ਚ ਕਿਹੜੇ-ਕਿਹੜੇ ਦੇਸ਼ਾਂ ਦੇ ਨਾਗਰਿਕ ਸ਼ਾਮਲ ਨੇ।
ਇੱਕ ਸੰਘੀ ਜੱਜ ਨੇ ਮੰਗਲਵਾਰ ਰਾਤ ਨੂੰ ਰਾਸ਼ਟਰਪਤੀ ਡੋਨਲਡ Trump ਨੂੰ Federal Reserve Governor Lisa Cook ਨੂੰ ਬਰਖਾਸਤ ਕਰਨ ਤੋਂ ਰੋਕ ਦਿੱਤਾ, ਕਿਉਂਕਿ ਉਸ ਦੀ ਬਰਖਾਸਤਗੀ ਨੂੰ ਚੁਣੌਤੀ ਦੇਣ ਵਾਲਾ ਮੁਕੱਦਮਾ ਅਦਾਲਤ 'ਚ ਚੱਲ ਰਿਹਾ ਹੈ। ਜੱਜ ਜੀਆ ਕੋਬ ਵੱਲੋਂ ਇਸ ਮਾਮਲੇ 'ਚ ਮੁੱਢਲਾ ਹੁਕਮ ਜਾਰੀ ਕਰਨ ਤੋਂ ਲਗਭਗ ਦੋ ਹਫ਼ਤੇ ਬਾਅਦ ਆਇਆ, ਜਦੋਂ ਕੁੱਕ ਨੇ Trump ਤੇ ਮੁਕੱਦਮਾ ਕੀਤਾ ਤਾਂ ਜੋ ਉਸ ਨੂੰ ਇਤਿਹਾਸ 'ਚ ਪਹਿਲੇ ਰਾਸ਼ਟਰਪਤੀ ਬਣਨ ਤੋਂ ਰੋਕਿਆ ਜਾ ਸਕੇ ਜਿਸ ਨੇ ਕਥਿਤ ਕਾਰਨ ਲਈ ਫੈਡ ਗਵਰਨਰ ਨੂੰ ਹਟਾਇਆ ਸੀ। Trump ਨੇ ਪੱਚੀ ਅਗਸਤ ਨੂੰ ਕਿਹਾ ਕਿ ਉਹ ਕੁੱਕ ਨੂੰ ਫੈਡਰਲ ਹਾਊਸਿੰਗ ਫਾਈਨੈਂਸ ਏਜੰਸੀ ਦੇ ਡਾਇਰੈਕਟਰ ਬਿਲ ਪੁਲਟ ਦੇ ਸੁਝਾਵਾਂ ਕਾਰਨ ਬਰਖਾਸਤ ਕਰ ਰਹੇ ਨੇ, ਕਿਉਂਕਿ ਉਸਨੇ ਜਾਰਜੀਆ ਤੇ ਮਿਸ਼ੀਗਨ 'ਚ ਆਪਣੀ ਮਾਲਕੀ ਵਾਲੀਆਂ ਦੋ ਰਿਹਾਇਸ਼ੀ ਜਾਇਦਾਦਾਂ ਲਈ ਦਸਤਖਤ ਕੀਤੇ ਦਸਤਾਵੇਜ਼ਾਂ ਦੇ ਸਬੰਧ 'ਚ ਮਾਰਗੇਜ ਧੋਖਾਧੜੀ ਕੀਤੀ ਸੀ। ਉਹਨਾਂ ਦਸਤਾਵੇਜ਼ਾਂ ਤੇ ਉਹ ਫੈਡ 'ਚ ਸ਼ਾਮਲ ਹੋਣ ਤੋਂ ਪਹਿਲਾਂ ਦਸਤਖਤ ਕੀਤੇ ਗਏ ਸਨ। ਕੁੱਕ, ਜੋ ਕਿ ਫੈਡ ਬੋਰਡ 'ਚ ਸੇਵਾ ਕਰਨ ਵਾਲੀ ਪਹਿਲੀ ਕਾਲੀ ਔਰਤ ਹੈ, ਕਿਸੇ ਵੀ ਗਲਤ ਕੰਮ ਤੋਂ ਇਨਕਾਰ ਕਰਦੀ ਹੈ। ਕੋਬ ਨੇ ਮੰਗਲਵਾਰ ਨੂੰ Washington ਡੀਸੀ 'ਚ ਯੂਐਸ ਜ਼ਿਲ੍ਹਾ ਅਦਾਲਤ 'ਚ ਆਪਣੇ ਫੈਸਲੇ ਤੇ ਇੱਕ ਰਾਏ ਵਿੱਚ ਲਿਖਿਆ, ਫੈਡਰਲ ਰਿਜ਼ਰਵ ਦੀ ਆਜ਼ਾਦੀ 'ਚ ਜਨਤਕ ਹਿੱਤ ਕੁੱਕ ਦੀ ਬਹਾਲੀ ਦੇ ਹੱਕ 'ਚ ਹੈ। ਇਸ ਸ਼ੁਰੂਆਤੀ ਪੜਾਅ ਤੇ ਅਦਾਲਤ ਨੇ ਪਾਇਆ ਕਿ ਕੁੱਕ ਨੇ ਇੱਕ ਮਜ਼ਬੂਤੀ ਨਾਲ ਦਿਖਾਇਆ ਹੈ ਕਿ ਉਸ ਦੀ ਕਥਿਤ ਹਟਾਉਣਾ ਫੈਡਰਲ ਰਿਜ਼ਰਵ ਐਕਟ ਦੇ ਕਾਰਨ ਲਈ ਉਪਬੰਧ ਦੀ ਉਲੰਘਣਾ 'ਚ ਕੀਤਾ ਗਿਆ ਸੀ। ਕੋਬ ਨੇ ਕਿਹਾ ਕਿ ਉਹ ਉਪਬੰਧ ਦੀ ਸਭ ਤੋਂ ਵਧੀਆ ਪੜ੍ਹਾਈ ਇਹ ਹੈ ਕਿ ਇੱਕ ਫੈਡ ਗਵਰਨਰ ਨੂੰ ਹਟਾਉਣ ਦੇ ਆਧਾਰ ਉਸ ਗਵਰਨਰ ਦੇ ਕਾਰਨ 'ਚ ਵਿਵਹਾਰ ਨਾਲ ਸੰਬੰਧਿਤ ਕਾਰਵਾਈਆਂ ਤੱਕ ਸੀਮਤ ਨੇ। ਜੱਜ ਨੇ ਲਿਖਿਆ, ਇਸ ਤਰ੍ਹਾਂ ਕਿਸੇ ਵਿਅਕਤੀ ਨੂੰ ਸਿਰਫ ਉਸ ਆਚਰਣ ਲਈ ਹਟਾਉਣ ਬਾਰੇ ਵਿਚਾਰ ਨਹੀਂ ਕਰਦਾ ਜੋ ਉਹਨਾਂ ਦੇ ਅਹੁਦੇ ਤੇ ਆਉਣ ਤੋਂ ਪਹਿਲਾਂ ਹੋਇਆ ਸੀ। Trump ਦੁਆਰਾ ਕੁੱਕ ਨੂੰ ਬਰਖਾਸਤ ਕਰਨ ਦੀ ਮੰਗ 'ਚ ਦਿੱਤੇ ਗਏ ਦੋਸ਼ਾਂ ਦਾ ਹਵਾਲਾ ਦਿੰਦੇ ਹੋਏ ਕਿਹਾ ਏ ਕਿ ਕੋਬ ਦਾ ਆਦੇਸ਼ ਫੈਡ ਚੇਅਰਮੈਨ ਜੇਰੋਮ ਪਾਵੇਲ ਤੇ ਬੋਰਡ ਆਫ ਗਵਰਨਰਜ਼ ਨੂੰ Trump ਦੇ ਆਦੇਸ਼ ਕਾਰਨ ਕੁੱਕ ਦੀ ਹਟਾਈ ਕਿਸੇ ਵੀ ਤਰੀਕੇ ਨਾਲ ਲਾਗੂ ਹੋਣ ਤੋਂ ਰੋਕਦਾ ਹੈ। ਕੁੱਕ ਦੇ ਵਕੀਲ ਐਬੇ ਲੋਵੇਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਫੈਸਲਾ ਫੈਡਰਲ ਰਿਜ਼ਰਵ ਦੀ ਆਜ਼ਾਦੀ ਨੂੰ ਗੈਰਕਾਨੂੰਨੀ ਰਾਜਨੀਤਿਕ ਦਖਲਅੰਦਾਜ਼ੀ ਤੋਂ ਬਚਾਉਣ ਦੇ ਮਹੱਤਵ ਨੂੰ ਮਾਨਤਾ ਦਿੰਦਾ ਹੈ ਅਤੇ ਇਸ ਦੀ ਪੁਸ਼ਟੀ ਕਰਦਾ ਹੈ। ਲੋਵੇਲ ਨੇ ਕਿਹਾ ਕਿ ਰਾਸ਼ਟਰਪਤੀ ਨੂੰ ਗੈਰ ਪ੍ਰਮਾਣਿਤ ਅਤੇ ਅਸਪਸ਼ਟ ਦੋਸ਼ਾਂ ਤੇ ਗਵਰਨਰ ਕੁੱਕ ਨੂੰ ਗੈਰਕਾਨੂੰਨੀ ਤੌਰ ਤੇ ਹਟਾਉਣ ਦੀ ਆਗਿਆ ਦੇਣ ਨਾਲ ਸਾਡੀ ਵਿੱਤੀ ਪ੍ਰਣਾਲੀ ਦੀ ਸਥਿਰਤਾ ਨੂੰ ਖਤਰਾ ਹੋਵੇਗਾ ਤੇ ਕਾਨੂੰਨ ਦੇ ਸ਼ਾਸਨ ਨੂੰ ਕਮਜ਼ੋਰ ਕੀਤਾ ਜਾਵੇਗਾ। ਗਵਰਨਰ ਕੁੱਕ ਸੈਨੇਟ ਦੁਆਰਾ ਪੁਸ਼ਟੀ ਕੀਤੇ ਬੋਰਡ ਗਵਰਨਰ ਵਜੋਂ ਆਪਣੀ ਸਹੁੰ ਚੁੱਕ ਫਰਜ਼ਾਂ ਨੂੰ ਨਿਭਾਉਣਾ ਜਾਰੀ ਰੱਖਣਗੇ। ਇੱਕ ਰੈਸਟੋਰੈਂਟ 'ਚ ਖਾਣਾ ਖਾਣ ਪੁੱਜੇ ਡੋਨਲਡ Trump ਕਸੂਤੇ ਫਸ ਗਏ, ਜਦੋਂ ਉੱਥੇ ਮੌਜੂਦ ਲੋਕਾਂ ਨੇ ਮੁਜ਼ਾਹਰਾਕਾਰੀਆਂ ਦਾ ਰੂਪ ਅਖਤਿਆਰ ਕਰ ਲਿਆ ਤੇ ਰਾਸ਼ਟਰਪਤੀ ਤੇ ਅਜੋਕੇ ਸਮੇਂ 'ਚ ਹਿਟਲਰ ਹੋਣ ਦਾ ਦੋਸ਼ ਲਗਾਉਣ ਲੱਗੇ। ਨਾਅਰੇ ਲਾਉਣ ਵਾਲਿਆਂ ਵਿੱਚੋਂ ਜ਼ਿਆਦਾਤਰ ਔਰਤਾਂ ਸਨ ਤੇ Trump ਕੱਚਾ ਜਿਹਾ ਮੂੰਹ ਲੈ ਕੇ ਆਪਣੀ ਸੀਟ ਵੱਲ ਵਧਣ ਤੋਂ ਸਿਵਾਏ ਕੁਝ ਨਾ ਕਰ ਸਕੇ। ਵਿਖਾਵਾਕਾਰੀਆਂ ਨੇ Washington ਡੀਸੀ ਨੂੰ ਆਜ਼ਾਦ ਕਰੋ ਤੇ ਫਲਸਤੀਨ ਨੂੰ ਆਜ਼ਾਦ ਕਰੋ ਦੇ ਨਾਅਰੇ ਵੀ ਲਾਏ। ਵਾਈਟ ਹਾਊਸ ਵੱਲੋਂ ਸ਼ੇਅਰ ਕੀਤੀ ਵੀਡੀਓ 'ਚ Trump ਨੂੰ ਇਹ ਕਹਿੰਦੇ ਸੁਣਿਆ ਜਾ ਸਕਦਾ ਹੈ ਕਿ ਸਾਡਾ ਸ਼ਹਿਰ ਸੁਰੱਖਿਅਤ ਬਣ ਚੁੱਕਾ ਹੈ, ਜ਼ਿੰਦਗੀ ਦਾ ਆਨੰਦ ਮਾਣੋ, ਹੁਣ ਤੁਹਾਨੂੰ ਘਰ ਜਾਂਦਿਆਂ ਡਰ ਨਹੀਂ ਲੱਗੇਗਾ। Trump ਨੇ ਮੁਜ਼ਾਹਰਾਕਾਰੀਆਂ ਨੂੰ ਜ਼ਿਆਦਾ ਸ਼ਰਾਬ ਨਾ ਪੀਣ ਦਾ ਸੁਝਾਅ ਵੀ ਦਿੱਤਾ।
ਦੱਸਿਆ ਜਾ ਰਿਹਾ ਕਿ ਡੋਨਲਡ Trump ਨੇ ਪਹਿਲੀ ਵਾਰ Washington ਡੀਸੀ ਦੇ ਅਜਿਹੇ ਰੈਸਟੋਰੈਂਟ 'ਚ ਡਿਨਰ ਕੀਤਾ ਜੋ ਉਹਨਾਂ ਦੀ ਮਾਲਕੀ ਵਾਲਾ ਨਹੀਂ ਸੀ। ਫਲੋਰੀਡਾ ਨਾਲ ਸੰਬੰਧਿਤ ਰੈਸਟੋਰੈਂਟ ਵਾਈਟ ਹਾਊਸ ਤੋਂ ਸਿਰਫ ਦੋ ਬਲਾਕ ਦੂਰ ਹੈ ਤੇ ਡਿਨਰ ਕਰਨ ਪੁੱਜੇ ਅਮਰੀਕਾ ਦੇ ਰਾਸ਼ਟਰਪਤੀ ਨਾਲ ਉਪ ਰਾਸ਼ਟਰਪਤੀ ਜੇਡੀ ਵੈਂਸ, ਵਿਦੇਸ਼ ਮੰਤਰੀ Marco Rubio, chief of staff Susie Wiles, press ਸਕੱਤਰ ਕੈਰੋਲਾਈਨ ਲੈਵਿਟ ਅਤੇ deputy chief of staff Stephen Miller ਸ਼ਾਮਲ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਸ਼ਟਰਪਤੀ ਨੇ ਕਿਹਾ ਕਿ ਉਹ ਬੇਖੌਫ ਹੋ ਕੇ ਸੜਕ ਦੇ ਐਨ ਵਿਚਕਾਰ ਖੜ੍ਹੇ ਹਨ, ਪਰ ਤਿੰਨ ਜਾਂ ਚਾਰ ਮਹੀਨੇ ਪਹਿਲਾਂ ਅਜਿਹਾ ਨਹੀਂ ਸੀ ਕੀਤਾ ਜਾ ਸਕਦਾ। Washington ਡੀਸੀ ਸਾਡੇ ਮੁਲਕ ਦੇ ਸਭ ਤੋਂ ਸੁਰੱਖਿਅਤ ਸ਼ਹਿਰਾਂ ਚੋਂ ਇੱਕ ਬਣ ਗਿਆ ਹੈ। Trump ਦੀਆਂ ਦਲੀਲਾਂ ਦੇ ਉਲਟ ਸ਼ਹਿਰ ਦੇ ਰੈਸਟੋਰੈਂਟ ਮਾਲਕਾਂ ਦਾ ਕਹਿਣਾ ਹੈ ਕਿ ਨੈਸ਼ਨਲ ਗਾਰਡਜ਼ ਦੀ ਤਾਇਨਾਤੀ ਮਗਰੋਂ ਉਹਨਾਂ ਦੇ ਕਾਰੋਬਾਰ 'ਚ ਕਮੀ ਆਈ ਹੈ, ਕਿਉਂਕਿ ਲੋਕ ਹੁਣ ਦੇਰ ਰਾਤ ਘਰਾਂ ਤੋਂ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ। ਐਪਲ ਨੇ ਨੌਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਮੈਗਾ ਇਵੈਂਟ 'ਚ ਨਵੀਂ ਆਈਫੋਨ ਸੀਰੀਜ਼ ਪੇਸ਼ ਕੀਤੀ ਹੈ, ਜਿਸ ਵਿੱਚ ਆਈਫੋਨ ਸਤਾਰਾਂ, ਆਈਫੋਨ ਸਤਾਰਾਂ ਪ੍ਰੋ, ਆਈਫੋਨ ਸਤਾਰਾਂ ਪ੍ਰੋ ਮੈਕਸ ਅਤੇ ਆਈਫੋਨ ਏਅਰ ਸ਼ਾਮਲ ਹੈ। ਇਸ ਵਾਰ ਆਈਫੋਨ ਸਤਾਰਾਂ ਦੀ ਕੀਮਤ 'ਚ ਥੋੜ੍ਹਾ ਵਾਧਾ ਕੀਤਾ ਗਿਆ ਹੈ, ਪਰ ਇਸ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਬੇਸ ਮਾਡਲ ਦੇ ਵਿੱਚ ਹੁਣ ਘੱਟੋ ਘੱਟ ਦੋ ਸੌ ਛਪੰਜਾ ਜੀ ਬੀ ਸਟੋਰੇਜ ਮਿਲਦੀ ਹੈ, ਜੋ ਆਈਫੋਨ ਸੋਲਾਂ ਦੇ ਮੁਕਾਬਲੇ ਦੁੱਗਣੀ ਹੈ। ਆਈਫੋਨ ਸਤਾਰਾਂ ਸੀਰੀਜ਼ ਦੇ ਸਾਰੇ ਮਾਡਲਾਂ ਆਈਫੋਨ ਸਤਾਰਾਂ, ਆਈਫੋਨ ਸਤਾਰਾਂ ਪ੍ਰੋ, ਆਈਫੋਨ ਸਤਾਰਾਂ ਪ੍ਰੋ ਮੈਕਸ ਅਤੇ ਆਈਫੋਨ ਏਅਰ ਦਾ ਪ੍ਰੀ ਆਰਡਰ ਬਾਰਾਂ ਸਤੰਬਰ ਤੋਂ ਸ਼ੁਰੂ ਹੋਵੇਗਾ। ਭਾਰਤ 'ਚ ਇਹ ਉੱਨੀ ਸਤੰਬਰ ਤੋਂ ਸਟੋਰਾਂ ਤੇ ਆਨਲਾਈਨ ਪਲੇਟਫਾਰਮ ਤੇ ਖਰੀਦਣ ਦੇ ਲਈ ਉਪਲਬਧ ਹੋਣਗੇ। ਐਪਲ ਨੇ ਸਾਰੇ ਮਾਡਲਾਂ ਦੀਆਂ ਕੀਮਤਾਂ 'ਚ ਥੋੜ੍ਹਾ ਵਾਧਾ ਕੀਤਾ ਹੈ। ਆਈਫੋਨ ਸਤਾਰਾਂ ਦੀ ਸ਼ੁਰੂਆਤੀ ਕੀਮਤ ਬਿਆਸੀ ਹਜ਼ਾਰ ਨੌਂ ਸੌ ਰੁਪਏ ਹੈ, ਜਦਕਿ ਆਈਫੋਨ ਸਤਾਰਾਂ ਪ੍ਰੋ ਦੀ ਇੱਕ ਲੱਖ ਚੌਂਤੀ ਹਜ਼ਾਰ ਨੌਂ ਸੌ ਰੁਪਏ ਤੇ ਆਈਫੋਨ ਸਤਾਰਾਂ ਪ੍ਰੋ ਮੈਕਸ ਦੀ ਸ਼ੁਰੂਆਤੀ ਕੀਮਤ ਇੱਕ ਲੱਖ ਉਣੰਜਾ ਹਜ਼ਾਰ ਨੌਂ ਸੌ ਰੁਪਏ ਰੱਖੀ ਗਈ ਹੈ। ਹਾਲਾਂਕਿ ਅਮਰੀਕਾ 'ਚ ਇਹ ਡਿਵਾਈਸਿਸ ਭਾਰਤ ਦੇ ਮੁਕਾਬਲੇ ਕਾਫੀ ਸਸਤੀਆਂ ਨੇ। ਜੇ ਇਹਨਾਂ ਦੀਆਂ ਕੀਮਤਾਂ ਦੇ ਉੱਤੇ ਨਜ਼ਰ ਮਾਰੀਏ ਕਿ ਅਮਰੀਕਾ, ਦੁਬਈ, ਯੂਕੇ ਤੇ ਵੀਅਤਨਾਮ ਦੇ ਵਿੱਚ ਕਿੰਨਾ ਕੁ ਅੰਤਰ ਹੈ, ਤੇ ਮੋਟੇ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਆਈਫੋਨ ਸਤਾਰਾਂ ਦੀ ਕੀਮਤ ਭਾਰਤ ਦੇ ਵਿੱਚ ਬਿਆਸੀ ਹਜ਼ਾਰ ਨੌਂ ਸੌ ਰੁਪਏ ਰੱਖੀ ਗਈ, ਜਦਕਿ ਅਮਰੀਕਾ 'ਚ ਇਹ ਸੱਤਰ ਹਜ਼ਾਰ ਪੰਜ ਸੌ ਰੁਪਏ, ਯੂ ਏ ਈ ਦੇ ਵਿੱਚ ਇਕਿਆਸੀ ਹਜ਼ਾਰ ਸੱਤ ਸੌ ਰੁਪਏ ਤੇ ਯੂਕੇ ਦੇ ਵਿੱਚ ਸਤਾਸੀ ਹਜ਼ਾਰ ਨੌਂ ਸੌ ਰੁਪਏ, ਵੀਅਤਨਾਮ ਦੇ ਵਿੱਚ ਇੱਕ ਲੱਖ ਅਠਾਈ ਹਜ਼ਾਰ ਅੱਠ ਸੌ ਰੁਪਏ ਰੱਖੀ ਗਈ ਹੈ। ਆਈਫੋਨ ਏਅਰ ਦੀ ਕੀਮਤ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਆਈਫੋਨ ਏਅਰ ਇੱਕ ਲੱਖ ਉੱਨੀ ਹਜ਼ਾਰ ਨੌਂ ਸੌ ਰੁਪਏ ਦਾ ਮਿਲੇਗਾ, ਜਦਕਿ ਅਮਰੀਕਾ ਦੇ ਵਿੱਚ ਇਹੀ ਫੋਨ ਅਠਾਸੀ ਹਜ਼ਾਰ ਦੋ ਸੌ ਰੁਪਏ 'ਚ ਮਿਲੇਗਾ। ਯੂ ਏ ਈ, ਦੁਬਈ 'ਚ ਇੱਕ ਲੱਖ ਤਿੰਨ ਹਜ਼ਾਰ ਤਿੰਨ ਸੌ ਰੁਪਏ, ਯੂਕੇ 'ਚ ਇੱਕ ਲੱਖ ਨੌਂ ਹਜ਼ਾਰ ਨੌਂ ਸੌ ਰੁਪਏ ਤੇ ਵੀਅਤਨਾਮ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਚਾਰ ਸੌ ਰੁਪਏ ਦਾ ਮਿਲੇਗਾ। ਇਸੇ ਤਰੀਕੇ ਨਾਲ ਆਈਫੋਨ ਸਤਾਰਾਂ ਪ੍ਰੋ ਦੀ ਕੀਮਤ ਭਾਰਤ 'ਚ ਇੱਕ ਲੱਖ ਚੌਂਤੀ ਹਜ਼ਾਰ ਨੌਂ ਸੌ ਰੁਪਏ ਰੱਖੀ ਗਈ ਹੈ, ਜਦਕਿ ਇਹ ਅਮਰੀਕਾ 'ਚ ਸਤਾਨਵੇਂ ਹਜ਼ਾਰ ਰੁਪਏ ਦਾ ਮਿਲੇਗਾ। ਯੂ ਏ ਈ, ਦੁਬਈ 'ਚ ਇੱਕ ਲੱਖ ਤੇਰਾਂ ਹਜ਼ਾਰ, ਯੂਕੇ 'ਚ ਇੱਕ ਲੱਖ ਵੀਹ ਹਜ਼ਾਰ ਨੌਂ ਸੌ ਰੁਪਏ, ਵੀਅਤਨਾਮ ਦੇ ਵਿੱਚ ਇੱਕ ਲੱਖ ਪੰਦਰਾਂ ਹਜ਼ਾਰ ਪੰਜ ਸੌ ਰੁਪਏ।
ਆਈਫੋਨ ਸਤਾਰਾਂ ਪ੍ਰੋ ਮੈਕਸ ਦੀ ਕੀਮਤ ਭਾਰਤ ਦੇ ਵਿੱਚ ਇੱਕ ਲੱਖ ਉਣੰਜਾ ਹਜ਼ਾਰ ਨੌਂ ਸੌ ਰੁਪਏ, ਅਮਰੀਕਾ 'ਚ ਇੱਕ ਲੱਖ ਪੰਜ ਹਜ਼ਾਰ ਅੱਠ ਸੌ ਰੁਪਏ, ਯੂ ਏ ਈ ਦੁਬਈ ਦੇ ਵਿੱਚ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਰੁਪਏ ਤੇ ਯੂਕੇ 'ਚ ਇੱਕ ਲੱਖ ਇਕੱਤੀ ਹਜ਼ਾਰ ਨੌਂ ਸੌ ਰੁਪਏ, ਜਦਕਿ ਵੀਅਤਨਾਮ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਚਾਰ ਸੌ ਰੁਪਏ ਹੋਵੇਗੀ। ਕੀਮਤਾਂ ਦੀ ਤੁਲਨਾ ਅਤੇ ਸੁਝਾਅ ਸਾਰੇ ਮਾਡਲਾਂ ਦੀਆਂ ਕੀਮਤਾਂ ਨੂੰ ਵੇਖਣ ਤੇ ਸਪਸ਼ਟ ਹੈ ਕਿ ਅਮਰੀਕਾ ਆਈਫੋਨ ਸਤਾਰਾਂ ਸੀਰੀਜ਼ ਖਰੀਦਣ ਲਈ ਸਭ ਤੋਂ ਸਸਤਾ ਦੇਸ਼ ਹੈ। ਯੂ ਏ ਈ ਦੁਬਈ ਦੂਜੇ ਨੰਬਰ ਤੇ ਹੈ, ਜਦਕਿ ਭਾਰਤ 'ਚ ਕੀਮਤਾਂ ਅਮਰੀਕਾ ਦੇ ਮੁਕਾਬਲੇ ਦਸ ਹਜ਼ਾਰ ਤੋਂ ਲੈ ਕੇ ਚੁਤਾਲੀ ਹਜ਼ਾਰ ਰੁਪਏ ਤੱਕ ਜ਼ਿਆਦਾ ਨੇ। ਜੇਕਰ ਕੋਈ ਵਿਅਕਤੀ ਵਿਦੇਸ਼ ਯਾਤਰਾ ਕਰ ਰਿਹਾ ਹੈ ਜਾਂ ਟੈਕਸ ਲਾਭ ਦਾ ਇਸਤੇਮਾਲ ਕਰ ਸਕਦਾ ਹੈ, ਤਾਂ ਅਮਰੀਕਾ ਤੋਂ ਖਰੀਦਣਾ ਸਭ ਤੋਂ ਵਧੀਆ ਵਿਕਲਪ ਹੋਵੇਗਾ। ਯੂ ਏ ਈ ਵੀ ਇੱਕ ਚੰਗਾ ਵਿਕਲਪ ਹੈ ਕਿਉਂਕਿ ਇਹ ਭਾਰਤ ਤੋਂ ਜ਼ਿਆਦਾ ਦੂਰ ਨਹੀਂ ਹੈ। Canada ਦੇ ਖੇਤੀਬਾੜੀ ਮੰਤਰੀ ਹੀਥ ਮੈਕਡੋਨਲਡ ਨੇ ਮੰਗਲਵਾਰ ਨੂੰ ਵਿਨੀਪੈਗ 'ਚ ਬੋਲਦਿਆਂ ਦੱਸਿਆ ਕਿ ਚੀਨ ਤੋਂ ਆਉਣ ਵਾਲੀਆਂ ਇਲੈਕਟ੍ਰਿਕ ਗੱਡੀਆਂ ਦੇ ਉੱਤੇ ਲਾਏ ਗਏ ਟੈਰਿਫ ਹਟਾਉਣ ਜਾਂ ਘਟਾਉਣ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ, ਪਰ ਕੋਈ ਵੀ ਫੈਸਲਾ ਕਰਦੇ ਹੋਏ ਇਸ ਦੇ ਹੋਰ ਉਦਯੋਗਾਂ ਅਤੇ ਖੇਤਰਾਂ ਤੇ ਪੈਣ ਵਾਲੇ ਅਸਰ ਨੂੰ ਧਿਆਨ 'ਚ ਰੱਖਣਾ ਪਵੇਗਾ। ਪਿਛਲੇ ਸਾਲ Canada ਨੇ ਅਮਰੀਕਾ ਦੇ ਰਸਤੇ ਤੇ ਚੱਲਦੇ ਹੋਏ ਚੀਨੀ ਇਲੈਕਟ੍ਰੋਨਿਕ ਵਹੀਕਲਸ ਦੇ ਉੱਤੇ ਸੌ ਫੀਸਦ ਦਾ ਟੈਰਿਫ ਲਾਇਆ ਸੀ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਇੱਕ ਸਾਲ ਦੇ ਅੰਦਰ ਇਸ ਟੈਰਿਫ ਦੀ ਸਮੀਖਿਆ ਕੀਤੀ ਜਾਵੇਗੀ। ਇਸ ਦੇ ਜਵਾਬ ਵਜੋਂ ਚੀਨ ਨੇ Canada ਦੀ ਕੈਨੋਲਾ ਉਤਪਾਦ ਤੇ ਟੈਰਿਫ ਲਗਾ ਦਿੱਤੇ, ਜਿਸ ਨੂੰ ਵੱਡੇ ਪੱਧਰ ਤੇ ਬਦਲਾ ਲਊ ਕਾਰਵਾਈ ਮੰਨਿਆ ਗਿਆ। ਇਹ ਟੈਰਿਫ Canada ਦੇ ਕੈਨੋਲਾ ਕਿਸਾਨਾਂ ਲਈ ਨੁਕਸਾਨਦੇਹ ਸਾਬਤ ਹੋਏ ਨੇ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ, ਜੋ ਇਸ ਸਮੇਂ ਚੀਨ 'ਚ ਨੇ, ਅਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਫੈਡਰਲ ਸਰਕਾਰ ਨੂੰ ਕਿਹਾ ਹੈ ਕਿ ਚੀਨੀ ਈਵੀਜ਼ ਦੇ ਉੱਤੇ ਲਾਏ ਟੈਰਿਫ ਹਟਾਏ ਜਾਣ। ਜਦੋਂ ਪੁੱਛਿਆ ਗਿਆ ਕਿ ਕੀ Canada ਅਜਿਹਾ ਕਰ ਸਕਦਾ ਹੈ, ਤਾਂ ਮੈਕਡੋਨਲਡ ਨੇ ਕਿਹਾ ਕਿ ਇਹ ਨਿਸ਼ਚਿਤ ਤੌਰ ਤੇ ਕੁਝ ਅਜਿਹਾ ਹੈ ਜਿਸ ਤੇ ਅਸੀਂ ਵਿਚਾਰ ਕਰ ਰਹੇ ਹਾਂ, ਪਰ ਉਹਨਾਂ ਕਿਹਾ ਕਿ ਹੋਰ ਵਪਾਰਕ ਚਿੰਤਾਵਾਂ ਨੂੰ ਧਿਆਨ 'ਚ ਰੱਖਿਆ ਜਾ ਰਿਹਾ ਹੈ। ਮੈਕਡੋਨਲਡ ਨੇ ਉਚੇਚੇ ਤੌਰ ਤੇ ਅਮਰੀਕਾ ਦਾ ਜ਼ਿਕਰ ਨਹੀਂ ਕੀਤਾ, ਜੋ ਕਿ ਕੈਨੇਡੀਅਨ ਕੈਨੋਲਾ ਦਾ ਇੱਕ ਵੱਡਾ ਆਯਾਤਕ ਵੀ ਹੈ ਤੇ ਚੀਨੀ ਈਵੀ ਤੇ ਟੈਰਿਫ ਲਗਾਉਣ ਵਾਲਾ ਪਹਿਲਾ ਦੇਸ਼ ਸੀ। ਉਹਨਾਂ ਇਹ ਵੀ ਕਿਹਾ ਕਿ ਇਹ ਨਹੀਂ ਪਤਾ ਕਿ ਚੀਨ ਦੀ ਸਰਕਾਰ ਅਸਲ ਦੇ ਵਿੱਚ ਕੀ ਚਾਹੁੰਦੀ ਹੈ, ਇਸ ਲਈ ਕੋਈ ਅਣਸੋਚਿਆ ਫੈਸਲਾ ਲੈਣਾ ਉਚਿਤ ਨਹੀਂ ਹੋਵੇਗਾ। ਮੈਨੀਟੋਬਾ ਦੇ ਖੇਤੀ ਮੰਤਰੀ ਰੌਨ ਕੋਸਟਿਸ਼ਨ ਨੇ ਕਿਹਾ ਕਿ ਈਵੀ ਟੈਰਿਫ 'ਚ ਕੋਈ ਵੀ ਤਬਦੀਲੀ ਕਰਨ ਤੋਂ ਪਹਿਲਾਂ ਸਾਰੀਆਂ ਸੂਬਾਈ ਸਰਕਾਰਾਂ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਹੈ। ਮੈਕਡੋਨਲਡ ਨੇ ਕਿਹਾ ਕਿ ਉਹਨਾਂ ਨੂੰ ਅਜੇ ਚੀਨ ਨਾਲ ਜਾਣ ਵਾਲੇ ਕੈਨੇਡੀਅਨ ਵਫਦ ਬਾਰੇ ਬਰੀਫ ਨਹੀਂ ਕੀਤਾ ਗਿਆ। ਪ੍ਰਧਾਨ ਮੰਤਰੀ ਦੇ ਸੰਸਦੀ ਸਕੱਤਰ ਕੋਡੀ ਬਲੋਇਸ ਵੀ ਮੋ ਦੇ ਨਾਲ ਵਪਾਰਕ ਯਾਤਰਾ ਤੇ ਨੇ। ਮੰਤਰੀਆਂ ਨੇ ਮੈਨੀਟੋਬਾ 'ਚ ਕਿਸਾਨਾਂ ਨਾਲ ਮਿਲ ਕੇ ਖੇਤਾਂ ਦਾ ਦੌਰਾ ਕੀਤਾ ਅਤੇ ਕਿਸਾਨਾਂ ਨੇ ਦੱਸਿਆ ਕਿ ਕਨੋਲਾ ਤੇ ਲੱਗੇ ਚੀਨੀ ਟੈਰਿਫ ਉਹਨਾਂ ਦੀ ਆਮਦਨ ਉੱਤੇ ਗੰਭੀਰ ਅਸਰ ਪਾ ਰਹੇ ਨੇ। ਕੈਨੇਡੀਅਨ ਚੈਂਬਰ ਆਫ ਕਾਮਰਸ ਅਨੁਸਾਰ Canada ਦੀ ਕਨੋਲਾ ਇੰਡਸਟਰੀ ਦੋ ਲੱਖ ਨੌਕਰੀਆਂ ਅਤੇ ਤਰਤਾਲੀ ਬਿਲੀਅਨ ਡਾਲਰ ਦੀ ਅਰਥ ਵਿਵਸਥਾ ਲਈ ਅਹਿਮ ਮੰਨੀ ਜਾਂਦੀ ਹੈ। ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਨੋਲਾ ਉਦਯੋਗ ਲਈ ਤਿੰਨ ਸੌ ਸੱਤਰ ਮਿਲੀਅਨ ਡਾਲਰ ਦੀ ਉਤਪਾਦਨ ਪ੍ਰੋਤਸਾਹਨ ਰਾਸ਼ੀ ਦਾ ਐਲਾਨ ਕੀਤਾ, ਪਰ ਕੈਨੇਡੀਅਨ ਕਨੋਲਾ ਗਰੋਅਰਜ਼ ਐਸੋਸੀਏਸ਼ਨ ਨੇ ਕਿਹਾ ਕਿ ਇਹ ਮਦਦ ਕਾਫੀ ਨਹੀਂ ਹੈ ਤੇ ਨਿਰਯਾਤਕਾਰਾਂ ਦੇ ਉਤਪਾਦਕਾਂ ਨੂੰ ਹੋਏ ਨੁਕਸਾਨ ਦੀ ਪੂਰਤੀ ਨਹੀਂ ਕੀਤੀ ਜਾ ਸਕਦੀ। ਮੰਤਰੀ ਮੈਕਡੋਨਲਡ ਨੇ ਕਿਹਾ ਕਿ ਸਰਕਾਰ ਦੀ ਮੁੱਖ ਕੋਸ਼ਿਸ਼ ਚੀਨ ਨਾਲ ਵਪਾਰ ਮੁੜ ਖੋਲ੍ਹਣ ਦੀ ਹੈ ਤੇ ਜੇ ਲੋੜ ਪਈ ਤਾਂ ਹੋਰ ਮਦਦ ਵੀ ਦਿੱਤੀ ਜਾ ਸਕਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਟੀਵੀ ਪੰਜਾਬ।